ਲਓ ਜੀ, ਪੀ ਬੀ ਥਰਟੀ ਦੇ ਕੈਨੇਡਾ 'ਚ ਵੀ ਗੱਡੇ ਪਏ ਆ ਝੰਡੇ ਆਪਣੇ ਮੁੰਡਿਆਂ ਨੇ। Dodge charger ਕੈਨੇਡਾ 'ਚ ਮੌਜ ਆ ਵੀ ਹੋਰ ਕਿਸੇ ਤਰ੍ਹਾਂ ਦੇ ਰੂਲ ਦਾ ਵਾਇਓਲੇਸ਼ਨ ਨਹੀਂ ਕਰ ਸਕਦੇ, ਪਰ ਸਲੈਂਸਰ ਦੀਆਂ ਆਵਾਜ਼ਾਂ ਜਿੰਨੀਆਂ ਮਰਜ਼ੀ ਕੱਢ ਸਕਦੇ ਆ। ਉਹ ਬੱਲੇ ਬੱਲੇ ਬੱਲੇ, ਇਹ ਆਵਾਜ਼ਾਂ ਸਲੈਂਸਰ ਦੀਆਂ ਆਵਾਜ਼ਾਂ ਕੱਢਣ ਤੇ ਕੋਈ ਪਾਬੰਦੀ ਨਹੀਂ ਜੋਤ?
ਨਹੀਂ, ਹੈਗੀ ਹੈ ਜੀ।
ਤੇ ਇੱਕ ਨਹੀਂ, ਹੁਣ ਜਿੰਨੀ ਆ ਤੂੰ ਕੱਢੀ ਹੈ, ਇਹ ਸਹੀ ਹੈ?
ਇਹ ਤਾਂ ਕੰਪਨੀ ਦੀ ਆ, ਆਪਾਂ ਇਹਦੇ ਨਾਲ ਕੁਝ ਨਹੀਂ ਕੀਤਾਗਾ। ਇਹ ਵੀ ਏਟ ਹੈ, ਇਹਦੀ ਇੰਨੀ ਕੁ ਹੋਊਗੀ ਹੋਊਗੀ।
ਅੱਛਾ। ਅੱਛਾ।
ਜੇ ਆਪਾਂ ਦੂਸਰੀ ਗੱਡੀ ਨੂੰ ਮੋਡੀਫਾਈ ਕਰਾਂਗੇ, ਫਿਰ ਪੁਲਿਸ ਇਨਸਪੈਕਸ਼ਨ ਤੇ ਪਾ ਦਿੰਦੀ ਆ।
ਓਕੇ। ਅੱਛਾ।
ਟਿਕਟ ਵੀ ਦੇ ਦਿੰਦੀ ਹੈ, ਇਨਸਪੈਕਸ਼ਨ ਤੇ ਵੀ ਪਾ ਦਿੰਦੀ ਹੈ।
ਅੱਛਾ। ਅੱਛਾ।
ਸੋ ਆਪਣੀ ਜੈਨੂਅਨ ਹੈ।
ਇਹ ਚਾਰਜਰ ਆ ਜੀ, ਚਾਰਜਰ ਡੌਜ ਦੀ ਹੈ। ਉਹ ਤੇਰਾ ਭਲਾ ਹੋ ਜਾਏ, ਬੈਲਟ ਲਾ ਲਈਏ ਭਰਾਵਾ, ਕਿਤੇ ਮੁੜ ਕੇ ਆਪਾਂ ਨੂੰ ਚਾਰਜ ਪੈ ਜੇ। ਲਓ ਜੀ, ਅੱਜ ਹੁਣ ਲੈਨੇ ਆਪਾਂ ਚਾਰਜ ਦੇ ਨ- ਨਜ਼ਾਰੇ। ਇਹ ਕਿਹੜਾ ਮਾਡਲ ਆ ਚਾਰਜਰ ਦਾ?
ਇਹ ਹੈਗਾ ਜੀ ਬਾਈ ਮਾਡਲ।
ਅੱਛਾ, ਬਾਈ ਮਾਡਲ, ਡੌਜ ਕੰਪਨੀ।
ਅੱਠ ਸਿਲੰਡਰੀ।
ਅੱਠ ਅੱਠ ਸਿਲੰਡਰ।
ਹਾਂਜੀ।
ਅੱਛਾ, ਤੇਰਾ ਭਲਾ ਹੋ ਜੇ, ਟਰੱਕ ਜਿੰਨੀ ਪਾਵਰ ਲਈ ਫਿਰਦੇ ਆ ਪਤੰਦਰੋਂ ਉਸੇ।
ਬਾਈ ਮਾੜਾ ਜਿਹਾ ਕਰਾ ਦੇ।
ਇਹ ਇੱਕ ਵਾਰੀ ਚ ਹੀ ਕਿੰਨੀ ਸੂਈ ਚੱਕ ਲੈਂਦੀ ਹੈ?
ਸੂਈ ਵਾਹਵਾ ਚੱਕ ਲੈਂਦੀ।
ਉਹ ਵੇਖੇ ਭਰਾਵਾ, ਜਹਾਜ਼ ਬਣਾਤੇ ਸੀ। ਅੱਠ ਸਿਲੰਡਰ ਤੇ ਹਾਰਸ ਪਾਵਰ ਕਿੰਨੀ ਆ?
ਹਾਰਸ ਪਾਵਰ
ਹਾਰਸ ਪਾਵਰ ਅਣਗਿਣਤੀ ਹੈ।
ਹਾਰਸ ਪਾਵਰ ਪੈਰਾਂ ਤੇ ਹੀ ਆ ਵਾ, ਜਿੰਨੇ ਕੁ ਪੈਰ ਚੱਲਦੇ।
ਅੱਛਾ, ਓਕੇ, ਬਹੁਤ ਅੱਛਾ, thank you.
ਸੋ ਇਹ।